DPO Gurdaspur ਮੁਰਦਾਬਾਦ, DPO Gurdaspur
ਮੁਰਦਾਬਾਦ, ਮੁਰਦਾਬਾਦ।
ਗ੍ਰਾਮ ਪੰਚਾਇਤ ਪਿੰਡ ਭੁੱਲੇ ਚੱਕ
ਜਿੰਦਾਬਾਦ, ਜਿੰਦਾਬਾਦ।
ਗ੍ਰਾਮ ਪੰਚਾਇਤ ਪਿੰਡ ਭੁੱਲੇ ਚੱਕ
ਜਿੰਦਾਬਾਦ, ਜਿੰਦਾਬਾਦ।
ਗ੍ਰਾਮ ਪੰਚਾਇਤ ਪਿੰਡ ਭੁੱਲੇ ਚੱਕ।
ਅੱਜ ਦਾ ਜੋ ਮੇਨ ਮਕਸਦ ਆ ਪ੍ਰੋਸੈਸ ਕਰਨ ਦਾ ਵੀ ਇਹ ਜਿਹੜਾ ਗੁਰਦਾਸਪੁਰ ਤੋਂ ਰੋਡ ਆ ਰਿਹਾ, ਇਹ ਇੱਕ ਬਹੁਤ ਜ਼ਰੂਰੀ ਸੀ ਵੀ ਜਿੰਨਾ ਵੀ ਬੱਚਾ ਇੱਥੋਂ ਮਿਡਲ ਸਕੂਲ ਦੇ ਵਿੱਚ ਪੜ੍ਹਨ ਆਉਣ ਡਿਆ, ਇਹਨਾਂ ਦੀ ਬੁਰੀ ਹਾਲਤ ਆ 2 ਦਿਨ ਤੋਂ। ਅੱਜ ਤੇ ਥੋੜ੍ਹਾ ਜਿਹਾ ਹਟ ਰਿਹਾ, ਕੱਲ੍ਹ ਬਰਸਾਤ ਦੇ ਵਿੱਚ ਜਿੰਨੇ ਵੀ ਨਿਆਣੇ ਇੱਧਰੋਂ ਪੜ੍ਹਨ ਵਾਸਤੇ ਆ ਰਹੇ, ਸਭ ਚਿੱਕੜ 'ਚ ਲਿਬੜ ਕੇ, ਕੋਈ ਬੱਸ ਦਾ ਕੋਈ ਆਉਣ ਦਾ ਸਾਧਨ ਨਹੀਂ ਉਹਨਾਂ ਦਾ, ਕਿ ਉਹਨਾਂ ਦਾ ਇੰਨਾ ਕੁ ਬੁਰੀ ਹਾਲਤ ਹੋ ਗਈ ਹੈ ਕਿ ਪਿੰਡ ਦਾ ਚਾਰਾ ਪਾਸਾ ਇੱਕੋ, ਨਾ ਕੋਈ ਨਾਲੀ ਦਾ ਨਾ ਕੋਈ ਇਹ ਹੈ। ਤਿੰਨ ਚਾਰ ਵਾਰੀ DC ਦਫ਼ਤਰ ਜਾ ਰਹੇ ਆ, BDO ਦਫ਼ਤਰ ਗਏ ਆ, ਫੇਰ ਵੀ ਉਹ ਅੱਗੇ ਸੈਕਟਰੀ ਤੇ ਇਹ ਜਿਹੜਾ ਜਈ ਆ, ਉਹ ਜਈ ਨੂੰ ਕਹਿ ਦਿੰਦਾ, ਸੈਕਟਰੀ ਜਈ ਨੂੰ ਕਹਿੰਦਾ, ਉਹ ਹੱਸ ਕੇ ਗੋਂਗਲੋਂ ਤੋਂ ਮਿੱਟੀ ਝਾੜ ਦਿੰਦੇ ਆ। ਹੁਣ ਲਾਸਟ ਤਿਉਹਾਰ ਇਹੋ ਹੀ ਆ ਪਿੰਡ ਦਾ। ਅੱਜ ਤੇ ਥੋੜਾ ਪ੍ਰੋਟੈਕਸ ਹੋਇਆ। ਇਹ ਜੀਟੀ ਰੋਡ ਜਿਹੜਾ ਵਾ 100 ਮੰਗਲਵਾਰ ਤੱਕ ਪੂਰਾ ਬੰਦ ਕੀਤਾ ਜਾਵੇਗਾ, ਪੂਰਾ ਪਿੰਡ ਇਕੱਠਾ ਹੋਵੇਗਾ ਉੱਥੇ, ਫੇਰ ਪਤਾ ਲੱਗੇਗਾ ਇਹਨਾਂ ਸਾਰੇ ਮਹਿਕਮੇ ਨੂੰ ਵੀ ਇਹਦੇ ਵਿੱਚ ਕਿੱਥੇ ਦਿੱਕਤ ਆ ਰਹੀ ਆ, ਪਿੰਡ ਦੇ ਵਿਕਾਸ ਵਾਸਤੇ ਕੌਣ ਰੋੜਾ ਬਣਿਆ। ਇਹ ਪੰਜ ਸੱਤ ਪਿੰਡ ਦੇ ਇੰਨੇ ਚੌਧਰੀ ਬਣੇ ਆ ਪਰਿਆੜੇ ਘਲਾਟੀਏ, ਜਿਨ੍ਹਾਂ ਨੇ ਪਿੰਡ ਦਾ ਸਤਿਆਨਾਸ਼ ਕਰਕੇ ਰੱਖਤਾ। ਕਿਸੇ ਦੀ ਨਾਲੀ ਨਹੀਂ, ਕਿਸੇ ਦਾ ਚੌਂਕਾ ਨਹੀਂ, ਇਹਨੇ ਪਤਾ ਨਹੀਂ ਆਪਣੇ ਖਾਣ ਦੇ ਵਾਸਤੇ ਪਿੰਡ ਦੇ ਜੋ ਵੀ ਪੈਸਾ ਸੀ ਇਹਨਾਂ ਨੇ ਆਪਣਾ ਤੋਰੀ ਫੁਲਕਾ ਚਲਾਇਆ ਅੱਜ ਤੱਕ। ਉਹ ਜੋ ਹੁਣ ਸਾਡੀ ਪੰਚਾਇਤ ਬਣੀ ਆ, 9 ਮੈਂਬਰ ਸਾਡੇ ਪੂਰੇ ਜਿੱਤ ਕੇ ਪੂਰੀ ਪੰਚਾਇਤ ਪਿੰਡ ਨੇ ਤਿਆਰ ਕੀਤੀ ਆ। ਇਹਦੇ ਵਿੱਚ ਇੱਕ ਵੀ ਪੈਸਾ ਨਾ ਖਾਦਾ ਤੇ ਨਾ ਖਾਣ ਦੇਣਾ ਕਿਸੇ ਨੂੰ। ਜੇ 10 ਪੈਸੇ ਦਿੱਤੇ ਸਾਨੂੰ ਗੌਰਮੈਂਟ ਨੇ ਤੇ ਅਸੀਂ 50 ਪੈਸੇ ਲਾਵਾਂਗੇ। ਇਹ ਸਾਡਾ ਮੇਨ ਬਹੁਤ ਜ਼ਰੂਰੀ ਹੈ ਵੀ ਪਿੰਡ ਨੂੰ ਅਸੀਂ ਥੋੜ੍ਹਾ ਜਿਹਾ ਉੱਚਾ ਕਰਨਾ ਵਾ ਤੇ ਸਾਡੀ ਕੋਈ ਸੁਣਦਾ ਨਹੀਂ ਹੈ, ਤੇ ਇਹ ਅੱਜ ਦਾ ਮਕਸਦ ਇਹੀ ਹੈ ਮੇਨ ਸਾਡਾ।
ਮਸਲਾ ਇਹ ਸਾਰਾ ਅਸੀਂ ਪਹਿਲੇ ਵੀ ਮੀਡੀਆ ਦੇ ਵਿੱਚ ਇਹ ਸਾਰੀ ਚੀਜ਼ ਹੁਣ ਤੁਸੀਂ ਕਵਰ ਕਰ ਚੁੱਕੇ ਹੋ, ਦੱਸਿਆ ਹੋਇਆ ਹੈ ਕਿ ਇਹ ਪਿੰਡ ਦਾ ਜਿਹੜਾ ਵਿਕਾਸ ਹੈ ਪਿਛਲੇ ਕਈ ਸਾਲਾਂ ਤੋਂ ਬਿਲਕੁਲ ਜ਼ੀਰੋ ਡਿੱਗਾ ਹੋਇਆ ਹੈ, ਜਦ ਕਿ ਕੋਈ ਫੰਡ ਦੀ ਕਮੀ ਨਹੀਂ, ਪੈਸੇ ਦੀ ਕੋਈ ਕਮੀ ਨਹੀਂ। ਪਿਛਲੇ 5 ਸਾਲ ਦਾ ਟੈਨਿਓਰ ਅਸੀਂ ਘੋਖ ਕੀਤਾ ਆ, ਦੇਖੋ ਫਾਈਲ 'ਚ ਲਿਖਿਆ ਹੈ ਕਿ 2 ਕਰੋੜ 13 ਲੱਖ ਰੁਪਇਆ ਅਸੀਂ ਇਹਦੇ 'ਚ ਫੜ ਲਿਆ ਪੈਸਾ ਜਿਹੜਾ ਪਿੰਡ ਨੂੰ ਮਿਲਿਆ ਹੋਇਆ, ਪਰ ਪਿੰਡ ਦੀ ਬੱਤਰ ਇੰਨੀ ਮਾੜੀ ਹਾਲਤ ਹੈ ਕਿ ਪਿੱਛੇ ਨਜ਼ਰ ਤੁਸੀਂ ਆਪੇ ਕਵਰ ਕਰ ਲਿਆ। ਦੇਖੋ ਸੜਕ ਅੱਜ ਤੇ ਥੋੜਾ ਠੀਕ ਆ, ਨਹੀਂ ਤੇ ਇੱਥੇ ਬੱਚੇ ਗਰੀਬ ਬੱਚੇ ਪੜ੍ਹਨ ਆ ਰਹੇ ਪਿੰਡ ਦੇ ਮਿਡਲ ਸਕੂਲ 'ਚ, ਜਿਹੜੇ ਲਿਬੜ ਕੇ ਘਰ ਨੂੰ ਚੱਲ ਜਾਂਦੇ ਆ, ਗੱਡੀਆਂ ਲਿਬੜ ਕੇ ਜਾ ਰਹੀਆਂ ਹਨ। ਅਸੀਂ ਹਰ ਜਿਹੜਾ ਹੀਲਾ ਸਾਡਾ ਜਿੱਥੇ ਤੱਕ ਹੈਗਾ ਹੀ ਅਸੀਂ ਅਪਣਾ ਕੇ ਦੇਖ ਲਿਆ ਵਾ। BDPO ਦੇ ਤੇ ਅੰਦਰ ਦਫ਼ਤਰ ਜਾ ਜਾ ਕੇ ਉਹਦੇ ਨਾਲ ਪਿਆਰ ਨਾਲ ਸਾਰਾ ਕੁਛ ਨੂੰ ਦੱਸ ਦਿੱਤਾ ਵਾ ਕਿ ਸਾਡੇ ਪਿੰਡ ਦੀ ਹਾਲਤ ਬਹੁਤ ਖਰਾਬ ਹੈ, ਇਹਨੂੰ ਆਣ ਕੇ ਦੇਖੋ, ਗਰਾਊਂਡ ਜ਼ੀਰੋ ਤੇ ਆਣ ਕੇ ਦੇਖੋ, ਦਫ਼ਤਰ 'ਚ ਨਹੀਂ ਪਤਾ ਲੱਗਣਾ ਕੀ ਹੋਇਆ ਵਾ ਇੱਥੇ।
ADC D development ਜਿਹੜੇ ਆ, ਉਹਨਾਂ ਨੂੰ ਅਸੀਂ ਮਿਲੇ ਆ, ਉਹਨਾਂ ਨੂੰ ਵੀ ਸਾਰੀ ਆਪਣੇ ਪਿੰਡ ਦੀ ਦੁੱਖ ਤਕਲੀਫ ਦੱਸੀ ਆ। ਡੀਸੀ ਸਾਹਿਬ ਨੂੰ, ਬੜੇ ਵਧੀਆ ਇਨਸਾਨ ਆ, ਉਹਨਾਂ ਨੇ ਬੜੀ ਵਧੀਆ ਸਾਡੇ ਨਾਲ ਡੀਲ ਕੀਤੀ ਉਦੋਂ, ਪਰ ਕੋਈ ਮਤਲਬ ਡੀਸੀ ਸਾਹਿਬ ਦੇ ਆਰਡਰ ਦੀ ਵੀ ਹੁਕਮ ਅਦੂਲੀ ਕਰ ਦਿੱਤੀ ਗਈ ਬੀਡੀਪੀਓ ਨੇ, ਕੋਈ ਅਸਰ ਨਹੀਂ ਹੈ ਬੀਡੀਪੀਓ ਦੇ ਸਿਰ ਦੇ ਉੱਤੇ। ਕਾਰਨ ਉਹ ਤੇ ਬੀਡੀਪੀਓ ਦੱਸੇ ਆਪ ਆਪਣੇ ਮੂੰਹੋਂ ਕਿ ਉਹਨੂੰ ਕਿਹਦਾ ਪ੍ਰੈਸ਼ਰ ਹੈ ਉਹਦੇ ਉੱਤੇ, ਕਿਹਦੇ ਕਾਰਨ ਕਰਕੇ ਉਹ ਜਦੋਂ ਅਸੀਂ ਜਾਂਦੇ ਹਾਂ ਤੇ ਕਹਿ ਦਿੰਦਾ ਵਾ ਕਿ ਸੈਕਟਰੀ ਨੂੰ ਆਦੇਸ਼ ਦੇ ਦਿੰਦਾ ਵਾ, ਸੈਕਟਰੀ ਸਾਡੇ ਕੋਲ ਮੰਗਦਾ ਵਾ, ਜੇਈ ਜਿਹੜਾ ਹੁੰਦਾ ਵਾ ਇਹਦਾ ਵਿਕਾਸ ਦਾ, ਉਹਦੇ ਕੋਲ ਮੰਗਦਾ ਹਿਸਾਬ ਕਿਤਾਬ ਵੀ ਉਹ ਸਾਨੂੰ ਮੇਜਰਮੈਂਟ ਕਰਕੇ ਦੇ। ਫਿਰ ਸੈਕਟਰੀ ਪਿੰਡ ਆਇਆ ਵੀ ਆ, ਉਹਨੇ ਸਾਨੂੰ ਜੋ ਦੱਸਿਆ ਵਾ, ਅਸੀਂ ਸਾਰਾ ਉਹਦੇ ਮੁਤਾਬਕ ਰੂਲ ਦੇ ਅਸੀਂ ਮੇਜਰਮੈਂਟ ਸਾਰੀਆਂ ਗਲੀਆਂ ਦੀ ਕਰਕੇ ਦੇਤੀ। ਇਸ ਪਿੰਡ ਦੀਆਂ 19 ਗਲੀਆਂ ਆ ਜਿਹਦੇ ਵਿੱਚ ਅਜੇ ਤੱਕ ਮਿੱਟੀ ਨਹੀਂ ਆ, ਇੱਕ ਨਾ ਨਾਲੀ ਆ ਨਾ ਮਿੱਟੀ ਆ। ਤੋ ਇਹ 25-30 ਸਾਲ ਤੋਂ ਇਹ ਲੋਕ ਰਹਿ ਰਹੇ ਆ, ਵਧੀਆ ਚੰਗੇ ਸਿਵਲਾਈਜ਼ਡ ਪਿੰਡ ਦੇ ਸਿਟੀਜ਼ਨ ਲੋਕ ਰਹਿ ਰਹੇ ਕੋਠੀਆਂ ਪਾ ਕੇ, ਪਰ ਇਹਨਾਂ ਦੀ ਨਾਲੀ ਨਹੀਂ ਬਣੀ ਅਜੇ ਤੱਕ। 25 ਸਾਲ ਤੋਂ ਇਹ ਨਾਲੀਆਂ ਨਹੀਂ ਬਣੀਆਂ ਹਨ ਤੇ ਕਦੋਂ ਬਣਨਗੀਆਂ ਹਨ? ਸਾਡੀ ਮੰਗ ਇਹ ਆ ਕਿ ਡੀਸੀ ਸਾਹਿਬ ਦੇ ਅੱਗੇ ਹੱਥ ਜੋੜ ਕੇ ਪੂਰੇ ਪਿੰਡ ਦੀ ਆ ਜਿਹੜੇ ਸੂਝਵਾਨ ਸਾਡੇ ਇਕੱਠੇ ਹੋਏ ਆ, ਸਾਰਿਆਂ ਵੱਲੋਂ ਸਾਡੇ ਡੀਸੀ ਸਾਹਿਬ ਨੂੰ ਪੁਰਜੋਰ ਬੇਨਤੀ ਆ ਕਿ ਸਾਹਿਬ, ਡੀਸੀ ਸਾਹਿਬ, ਤੁਸੀਂ ਪਿੰਡ ਵਿੱਚ ਆਓ, ਆਣ ਕੇ ਤੇ ਹਾਲਾਤ ਦੇਖੋ ਤੇ ਉਸ ਤੋਂ ਬਾਅਦ ਜਿਹੜੇ ਡਿਪਾਰਟਮੈਂਟ ਆ ਉਹਨਾਂ ਨੂੰ ਤੁਸੀਂ ਆਪਣੇ ਹਿਸਾਬ ਨਾਲ ਫਿਰ ਇਹਨਾਂ ਨੂੰ ਆਦੇਸ਼ ਕਰੋ। ਕਿਉਂ ਨਹੀਂ ਇਹ ਤੁਹਾਡੀ ਗੱਲ ਨੂੰ ਕਿਉਂ ਨਹੀਂ ਮੰਨ ਰਹੇ ਹਨ? ਨਾ ਸੈਕਟਰੀ ਦੇ ਸਿਰ ਤੇ ਨੇ, ਸੈਕਟਰੀ ਨਹੀਂ ਆਉਂਦਾ ਪਿੰਡ, ਪਿੰਡ ਜੇਈ ਦਾ ਹੁਕਮ ਨਹੀਂ ਮੰਨਦਾ ਉਹ। ਫੰਡ ਪਿਆ ਵਾ, ਫੰਡ ਅਸੀਂ 4-5 ਲੱਖ ਰੁਪਇਆ ਆਪਣੇ ਪਿੰਡ ਕੋਲੋਂ ਇਕੱਠਾ ਕਰਕੇ, ਇਹਨਾਂ ਦੀ ਰਿਕੁਐਸਟ ਕਰਕੇ ਮੁੰਡਿਆਂ ਕੋਲੋਂ ਲੈ ਕੇ ਅਸੀਂ ਆਪਣਾ ਕੰਮ ਚਲਾਉਣ ਡੇ ਹਾਂ। ਗੁਰਦੁਆਰੇ ਸਾਹਿਬ ਤੋਂ 1 ਲੱਖ ਅਸੀਂ ਲੋਨ ਤੇ ਲਿਆ ਆਪਣੇ ਗੁਰਦੁਆਰੇ ਦੇ ਫੰਡ ਦੇ ਵਿੱਚੋਂ, ਉਹ ਵੀ ਅਸੀਂ ਵਾਪਸ ਕਰਨਾ। ਇੱਥੇ ਪੁਲੀ ਬਹੁਤ ਖਤਰਨਾਕ ਸੀ ਜਿਹੜੀ ਪਤਾ ਨਹੀਂ ਕਦੋਂ ਦੀ ਲੀਕ ਕਰਦੀ, ਜਿਹੜੀ ਆ ਪਾਈ ਆ ਸਾਹਮਣੇ। ਤੇ ਬੜਾ ਮਤਲਬ ਪਿੰਡ ਦਾ ਵਿਕਾਸ ਜਿਹੜਾ ਡਿੱਗਾ ਪਿਆ ਵਾ। ਸਕੂਲ ਦੇ ਵਿੱਚ, ਆਂਗਣਵਾੜੀ ਦੇ ਵਿੱਚ ਬੈਠਣ ਲਈ ਕੁਰਸੀਆਂ ਨਹੀਂ ਆ। ਇੰਨੀ ਸ਼ਰਮ ਵਾਲੀ ਗੱਲ ਆ ਸਾਡੇ ਵਾਸਤੇ ਕਿ ਉਹਨਾਂ ਨੇ ਆਪਣੇ ਘਰੋਂ ਸੈੱਟੀ ਲਿਆ ਕੇ ਉੱਤੇ ਉਹ ਜਿਹੜੇ ਟੀਚਰ ਬੈਠਦੇ ਆ, ਤੇ ਨਾ ਚਾਰ ਦੀਵਾਰੀ ਆ। ਗਰਾਊਂਡ ਦਾ ਬੁਰਾ ਹਾਲ, ਸਕੂਲ ਦਾ ਬੁਰਾ ਹਾਲ, ਮੈਡੀਕਲ ਫੈਸਿਲਿਟੀ ਪਿੰਡ ਵਿੱਚ ਕੋਈ ਨਹੀਂ ਆ। ਸਾਡੀ ਡਿਸਪੈਂਸਰੀ ਇੱਕ ਛੋਟੇ ਜਿਹੇ ਪਿੰਡ 'ਚ ਪੰਧੇਰ ਦੇ ਵਿੱਚ ਜਾ ਸ਼ਿਫਟ ਕੀਤੀ ਹੋਈ ਆ। ਇਹ 2600 ਵੋਟ ਦਾ ਮਾਲਕ ਪਿੰਡ ਜਿਹੜਾ ਲਵਾਰਸ ਘੁੰਮ ਰਿਹਾ ਵਾ।
ਦਾ ਸਾਡਾ ਜਿਹੜਾ ਇਕੱਠੇ ਹੋਣ ਦਾ ਮਕਸਦ ਇਹ ਸੀਗਾ ਕਿ ਸਾਡੇ ਪਿੰਡ ਭੁੱਲੇ ਚੱਕ ਦੀ ਪੰਚਾਇਤ ਗੁਰਦਾਸਪੁਰ ਸਿਵਲ ਐਡਮਿਨਿਸਟ੍ਰੇਸ਼ਨ ਦੇ ਪਾਸ ਕਈ ਵਾਰੀ ਜਾ ਚੁੱਕੀ ਹੈ, ਲੇਕਿਨ ਉਹਦੇ ਤੇ ਕੋਈ ਅਸਰ ਨਹੀਂ ਹੋਇਆ ਹੁਣ ਤੱਕ। ਅਸੀਂ DC Gurdaspur ਨੂੰ ਰਿਕੁਐਸਟ ਕਰਦੇ ਹਾਂ ਕਿ ਜਿੰਨੇ ਵੀ ਇਸ ਦੇ ਨਾਲ ਸੰਬੰਧਿਤ ਅਧਿਕਾਰੀ ਆ, ਸਾਰਿਆਂ ਨੂੰ ਇਕੱਠਿਆਂ ਕਰਕੇ ਪਿੰਡ ਭੁੱਲੇ ਚੱਕ ਦਾ ਵਿਜ਼ਿਟ ਕੀਤਾ ਜਾਏ, ਮੌਕਾ ਦੇਖਿਆ ਜਾਏ ਆ ਕੇ ਕਿ ਕਿੱਥੇ ਕਿੱਥੇ ਕੀ ਕੀ ਕਮੀ ਹੈਗੀ ਆ ਤੇ ਉਸ ਨੂੰ ਦੂਰ ਕੀਤਾ ਜਾਏ।